ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਇੱਕ ਅਹਿਮ ਖਬਰ ਹੈ। ਤੁਸੀਂ ਜ਼ਰਾ ਇਸ ਖਬਰ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਜਦੋਂ ਤੁਸੀਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਬਹੁਤ ਵਾਰ ਧੋਖਾਧੜੀ ਹੁੰਦੀ ਹੈ ਜਾਂ ਕਈ ਲੋਕ ਧੋਖਾਧੜੀ ਕਰ ਰਹੇ ਨੇ, ਤੇ ਇਸ ਕਰਕੇ ਹੁਣ ਇਹ ਸਾਰੀ ਧੋਖਾਧੜੀ ਨੂੰ ਰੋਕਣ ਦੇ ਲਈ ਇੱਕ ਵੱਡਾ ਫੈਸਲਾ ਲਿੱਤਾ ਗਿਆ। ਭਾਰਤੀ ਰੇਲਵੇ ਦੇ ਵੱਲੋਂ ਜੋ ਹੈ ਹੁਣ ਤਤਕਾਲ ਟਿਕਟਾਂ ਨੂੰ ਲੈ ਕੇ ਇੱਕ ਬਹੁਤ ਵੱਡੇ ਪੱਧਰ ਦਾ ਕਦਮ ਚੱਕਿਆ ਗਿਆ ਹੈ, ਜਿੱਥੇ ਕਿ ਹੁਣ IRCTC ਦੇ ਤਹਿਤ ਹੀ ਹੁਣ ਜਦੋਂ ਤੁਸੀਂ IRCTC ਤੁਹਾਡੇ ਆਧਾਰ ਦੇ ਨਾਲ ਲਿੰਕ ਹੋਣਗੇ ਤਾਂ ਉਸ ਤੋਂ ਬਾਅਦ ਹੀ ਤੁਸੀਂ ਤਤਕਾਲ ਦੇ ਵਿੱਚ ਟਿਕਟ ਬੁੱਕ ਕਰਵਾ ਸਕਦੇ ਹੋ। ਯਾਨੀ ਕਿ IRCTC ਜੋ ਹੈ ਹੁਣ ਆਧਾਰ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ, ਤੁਸੀਂ ਤਤਕਾਲ ਦੇ ਵਿੱਚ ਟਿਕਟ ਬੁੱਕ ਕਰਵਾ ਸਕਦੇ ਹੋ। ਜੇਕਰ ਤੁਹਾਡੇ ਆਧਾਰ ਦੇ ਨਾਲ ਉਹ ਲਿੰਕ ਨਹੀਂ ਹੈ ਤੇ ਤੁਹਾਡੀ ਹੁਣ ਤਤਕਾਲ ਦੇ ਵਿੱਚ ਟਿਕਟ ਬੁੱਕ ਨਹੀਂ ਹੋਵੇਗੀ। ਤੇ ਜਦੋਂ ਤੁਸੀਂ ਟਿਕਟਾਂ ਬੁੱਕ ਕਰਵਾਉਣ ਜਾਂਦੇ ਹੋ ਤੇ ਉਸ ਦੌਰਾਨ ਟਿਕਟ ਕਾਊਂਟਰ ਦੇ ਉੱਤੇ ਤੁਹਾਡਾ OTP ਆਣਾ ਵੀ ਬਹੁਤ ਜ਼ਰੂਰੀ ਹੈ। ਆਧਾਰ ਚੈਕਿੰਗ ਹੋ ਸਕਦੀ ਹੈ, ਲਿੰਕ ਦੇਖਿਆ ਜਾਵੇਗਾ ਕਿ ਉਹ ਲਿੰਕ ਨੇ, OTP ਜਿਹੜਾ ਚੈੱਕ ਕੀਤਾ ਜਾਵੇਗਾ, ਉਸ ਤੋਂ ਬਾਅਦ ਹੀ ਤੁਹਾਡੀਆਂ ਟਿਕਟਾਂ ਬੁੱਕ ਹੋਣਗੀਆਂ ਤੇ ਤੁਸੀਂ ਤਤਕਾਲ ਦੇ ਵਿੱਚ ਬੈਠ ਸਕਦੇ ਹੋ। ਇਹ ਵੱਡੇ ਪੱਧਰ ਦੀ ਧੋਖਾਧੜੀ ਹੁੰਦੀ ਹੈ। ਬਹੁਤ ਸਾਰੇ ਲੋਕ ਜਿਹੜੇ ਬਿਨਾਂ ਟਿਕਟਾਂ ਤੋਂ ਬਹਿ ਜਾਂਦੇ ਨੇ ਔਰ ਉਸ ਤੋਂ ਬਾਅਦ ਧੋਖਾਧੜੀ ਕਰਦੇ ਨੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਫਰਾਡ, ਧੱਕੇਸ਼ਾਹੀ, ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਵੱਡੇ ਪੱਧਰ ਤੇ ਭਾਰਤੀ ਰੇਲਵੇ ਦੇ ਵੱਲੋਂ ਇਹ ਕਦਮ ਚੱਕਿਆ ਗਿਆ ਹੈ। ਬਹੁਤ ਸਾਰੇ ਲੋਕ ਨਜਾਇਜ਼ ਫਾਇਦਾ ਚੱਕ ਲੈਂਦੇ ਨੇ, ਕਈ ਵਾਰ ਫ੍ਰੀ ਸਫ਼ਰ ਵੀ ਕਰ ਲੈਂਦੇ ਨੇ, ਤਾਂ ਜਿਸ ਨੂੰ ਹੁਣ ਰੋਕਣ ਦੇ ਲਈ ਇੱਕ ਬੇਹੱਦ ਵੱਡਾ ਕਦਮ ਚੱਕਿਆ ਗਿਆ। ਇਸ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਹੁਣ IRCTC ਆਧਾਰ ਦੇ ਨਾਲ ਲਿੰਕ ਹੋਵੇਗਾ, OTP ਆਣਾ ਜ਼ਰੂਰੀ ਹੋਵੇਗਾ ਤੇ 10 ਮਿੰਟ ਪਹਿਲਾਂ ਉਹਨਾਂ ਲੋਕਾਂ ਨੂੰ ਹੀ ਤਰਜੀਹ ਦਿੱਤੀ ਜਾਵੇਗੀ ਜਿਹੜੇ ਕਿ ਆਧਾਰ ਦੇ ਨਾਲ ਲਿੰਕ ਨੇ, ਜਿਹਨਾਂ ਟਿਕਟਾਂ ਬੁੱਕ ਨੇ, ਉਹਨਾਂ ਨੂੰ ਹੀ ਤਰਜੀਹ ਦਿੱਤੀ ਜਾਵੇਗੀ। ਔਰ IRCTC ਦੇ ਤਹਿਤ 10 ਮਿੰਟ ਪਹਿਲਾਂ ਵੀ ਟਿਕਟ ਜਿਹੜੇ ਖਰੀਦੇ ਨੇ, ਚਾਹੇ ਆਧਾਰ ਦੇ ਨਾਲ ਲਿੰਕ ਨੇ, ਪਰ ਉਹਨਾਂ ਨੂੰ ਜਿਹੜੀ ਤਰਜੀਹ ਨਹੀਂ ਮਿਲੇਗੀ, ਯਾਨੀ ਕਿ ਤੁਸੀਂ ਟਿਕਟ ਨਹੀਂ ਲੈ ਸਕਦੇ ਹੋ। ਤੁਹਾਨੂੰ ਪਹਿਲਾਂ ਹੀ ਬੁਕਿੰਗ ਕਰਾਉਣੀ ਪਵੇਗੀ, ਉਸ ਤੋਂ ਬਾਅਦ ਤੁਹਾਡੀ ਜਾਂਚ ਹੋਵੇਗੀ, ਆਧਾਰ ਦੇ ਨਾਲ ਲਿੰਕ ਹੈ ਜਾਂ ਨਹੀਂ ਹੈ ਉਸ ਦੀ ਜਾਂਚ ਹੋਵੇਗੀ, OTP ਆਉਣਾ ਜ਼ਰੂਰੀ ਹੋਵੇਗਾ। ਇਹ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਹੀ ਤੁਹਾਨੂੰ ਪਹਿਲ ਦੇ ਆਧਾਰ ਤੇ ਤਰਜੀਹ ਦਿੱਤੀ ਜਾਵੇਗੀ। ਬੇਹੱਦ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ ਕਿਸ ਕਦਰ ਵੱਡੇ ਪੱਧਰ ਦੇ ਉੱਤੇ ਹੁਣ ਭਾਰਤੀ ਰੇਲਵੇ ਨੇ ਕਦਮ ਚੱਕ ਲਏ ਨੇ, ਕਿਸ ਕਦਰ ਸਾਰੀਆਂ ਚੀਜ਼ਾਂ ਨੂੰ ਰੋਕਣ ਦੇ ਲਈ, ਵੱਡੇ ਕਦਮ ਚੱਕਣ ਦੇ ਲਈ ਪੂਰੀਆਂ ਤਿਆਰੀਆਂ ਵਿੱਢੀਆਂ ਹੋਈਆਂ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਹੁਣ ਟ੍ਰੇਨਾਂ ਦੇ ਵਿੱਚ ਸਫ਼ਰ ਕਰਦੇ ਹੋ, ਤਤਕਾਲ ਦੇ ਵਿੱਚ ਸਫ਼ਰ ਕਰਨਾ ਹੈ ਤਾਂ ਟਿਕਟ ਖਰੀਦਣ ਦੇ ਲਈ ਹੁਣ ਕੁਝ ਅਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਜਿਸ ਤੋਂ ਬਾਅਦ ਹੀ ਤੁਸੀਂ ਟਿਕਟ ਖਰੀਦ ਸਕਦੇ ਹੋ ਤੇ ਤੁਸੀਂ ਤਤਕਾਲ ਦੇ ਵਿੱਚ ਸਫ਼ਰ ਕਰ ਸਕਦੇ ਹੋ। ਤਾਂ ਅਹਿਮ ਖਬਰ ਇਸ ਵਕਤ ਦੀ, ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਇਸ ਨੂੰ ਬੇਹੱਦ ਜ਼ਰੂਰੀ ਬਣਦਾ ਹੈ, ਜਿਸ ਕਰਕੇ ਲੋਕ ਜਿਹੜੇ ਨੇ ਉਹ ਵੀ ਜਾਣ ਸਕਣ ਕਿ ਕਿਸ ਤਰੀਕੇ ਦੇ ਨਾਲ ਤਤਕਾਲ ਦੇ ਵਿੱਚ ਸਫ਼ਰ ਕਰਨ ਦੇ ਲਈ ਬਹੁਤ ਵੱਡੇ ਪੱਧਰ ਦੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ, ਕਿਸ ਤਰੀਕੇ ਦੇ ਨਾਲ ਤੁਹਾਡਾ IRCTC ਆਧਾਰ ਦੇ ਨਾਲ ਲਿੰਕ ਹੋਵੇਗਾ ਤੇ ਉਸ ਤੋਂ ਬਾਅਦ OTP ਦੀ ਜਾਂਚ ਤੋਂ ਬਾਅਦ ਤੁਹਾਨੂੰ ਤਤਕਾਲ ਵਿੱਚ ਬੈਠਣ ਦੀ ਅਨੁਮਤੀ ਹੋਵੇਗੀ। ਇਸ ਨੂੰ ਸ਼ੇਅਰ ਕਰੋ ਖਬਰ ਨੂੰ ਤੇ ਦੇਖ ਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।